ਜੀ ਆਇਆਂ ਨੂੰ Punjabi Akhar ਚੈਨਲ ਤੇ ਛੋਟੇ ਦੋਸਤੋ, ਆਓ ਰੰਗਾਂ ਨੂੰ ਜਾਣੀਏ। ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਮੇਰਾ ਨਾਂ ਹੈ ਮਿੱਠੂ ਤੋਤਾ। ਅੱਜ ਅਸੀਂ ਸਿੱਖਾਂਗੇ ਰੰਗਾਂ ਦੇ ਨਾਂ। ਦੋਸਤੋ, ਇਹ ਹੈ ਲਾਲ ਰੰਗ, ਇਹ ਹੈ ਲਾਲ ਟਮਾਟਰ ਅਤੇ ਇਹ ਹੈ ਲਾਲ ਰੰਗ ਦੀ ਮਿਰਚ। ਦੱਸੋ, ਟਮਾਟਰ ਦਾ ਕਿਹੜਾ ਰੰਗ ਹੈ? ਕੀ ਕਿਹਾ? ਲਾਲ? ਬਿਲਕੁਲ ਸਹੀ। ਇਹ ਹੈ ਨੀਲਾ ਰੰਗ। ਇਹ ਹੈ ਨੀਲਾ ਪੰਛੀ। ਅਤੇ ਇਹ ਨੇ ਨੀਲੇ ਬੱਦਲ। ਦੱਸੋ, ਪੰਛੀ ਦਾ ਕਿਹੜਾ ਰੰਗ ਹੈ? ਕੀ ਕਿਹਾ? ਨੀਲਾ। ਬਿਲਕੁਲ ਸਹੀ। ਇਹ ਪੀਲਾ ਰੰਗ ਹੈ। ਇਹ ਹੈ ਪੀਲਾ ਸੂਰਜ। ਇਹ ਨੇ ਪੀਲੇ ਰੰਗ ਦੇ ਕੇਲੇ। ਦੱਸੋ, ਸੂਰਜ ਕਿਹੜੇ ਰੰਗ ਦਾ ਹੈ? ਕੀ ਕਿਹਾ? ਪੀਲਾ। ਬਿਲਕੁਲ ਸਹੀ। ਇਹ ਹੈ ਹਰਾ ਰੰਗ। ਇਹ ਹੈ ਹਰਾ ਘਾਹ ਅਤੇ ਇਹ ਹੈ ਹਰਾ ਮਗਰਮੱਛ। ਹੁਣ ਦੱਸੋ, ਮਗਰਮੱਛ ਕਿਹੜੇ ਰੰਗ ਦਾ ਹੈ? ਕੀ ਕਿਹਾ? ਹਰਾ। ਬਿਲਕੁਲ ਸਹੀ। ਇਹ ਹੈ ਸੰਤਰੀ ਰੰਗ। ਇਹ ਹੈ ਸੰਤਰੀ ਰੰਗ ਦਾ ਸੰਤਰਾ। ਇਹ ਹੈ ਸੰਤਰੀ ਰੰਗ ਦਾ ਬੱਬਰ ਸ਼ੇਰ। ਦੱਸੋ, ਸੰਤਰਾ ਕਿਹੜੇ ਰੰਗ ਦਾ ਹੈ?
ਕੀ ਕਿਹਾ? ਸੰਤਰੀ। ਬਿਲਕੁਲ ਸਹੀ। ਇਹ ਹੈ ਜਾਮਣੀ ਰੰਗ। ਇਹ ਹੈ ਜਾਮਣੀ ਰੰਗ ਦੀ ਤਿਤਲੀ। ਇਹ ਨੇ ਜਾਮਣੀ ਰੰਗ ਦੀਆਂ ਜਾਮਣਾਂ। ਦੱਸੋ, ਤਿਤਲੀ ਕਿਹੜੇ ਰੰਗ ਦੀ ਹੈ? ਕੀ ਕਿਹਾ? ਜਾਮਣੀ। ਬਿਲਕੁਲ ਸਹੀ। ਹੁਣ ਇੱਕ ਵਾਰ ਫਿਰ ਸਾਰੇ ਰੰਗ ਬੁੱਝੋ। ਕਿਹੜਾ ਰੰਗ ਪੀਲਾ, ਨੀਲਾ, ਸੰਤਰੀ, ਲਾਲ, ਜਾਮਣੀ ਅਤੇ ਹਰਾ ਹੈ? ਕੀ ਤੁਸੀਂ ਸਹੀ ਬੁੱਝਿਆ? ਸ਼ਾਬਾਸ਼! ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।